ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ All India human rights ਵੱਲੋਂ ਜਿਹੜੇ 10ਵੀਂ ਤੇ 12ਵੀਂ ਚੋਂ topper ਆਏ ਬੱਚੇ ਆ, ਉਹਨਾਂ ਦਾ ਹਰ ਸਾਲ ਸਨਮਾਨ ਸਮਾਰੋਹ ਰੱਖਿਆ ਜਾਂਦਾ ਹੈ, ਜਿਸ ਵਿੱਚ ਕਿ ਉਹਨਾਂ ਦੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਬੁਲਾਇਆ ਜਾਂਦਾ ਹੈ, ਬੱਚਿਆਂ ਦਾ ਸਨਮਾਨ ਕੀਤਾ ਜਾਂਦਾ ਹੈ। ਪੇਰੈਂਟਸ ਨਾਲ ਬੁਲਾਏ ਉੱਪਰ ਜਾਂਦੇ ਆ ਤਾਂ ਕਿ ਪੇਰੈਂਟਸ ਨੂੰ ਪ੍ਰਾਊਡ ਫੀਲ ਹੋਵੇ ਕਿ ਸਾਡੇ ਬੱਚਿਆਂ ਦਾ ਦੇਖੋ ਮਾਨ ਸਨਮਾਨ ਇਸ ਉਮਰ 'ਚ ਹੀ ਹੋ ਰਿਹਾ, ਤੇ ਕਿੰਨਾ ਵਧੀਆ ਉਹਨਾਂ ਨੂੰ ਮਹਿਸੂਸ ਹੁੰਦਾ ਹੋਏਗਾ ਕਿ ਉਹਨਾਂ ਦੇ ਬੱਚਿਆਂ ਨੂੰ ਸਟੇਜ ਤੇ ਬੁਲਾ ਕੇ ਇੱਕ ਮਤਲਬ VIP person ਜਿਹੜੇ ਨੇ ਉਹਨਾਂ ਦਾ ਸਨਮਾਨ ਕਰ ਰਹੇ ਆ। ਇਹ ਇਸ ਸਾਲ ਅਸੀਂ 7 ਜੂਨ ਸੈਚਰਡੇ ਨੂੰ ਲਾਇਨਸ ਕਲੱਬ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਅਸੀਂ ਰੱਖਿਆ ਹੋਇਆ ਹੈ, ਜਿਹਦੇ ਵਿੱਚ ਕਿ ਵੱਖ-ਵੱਖ ਸਕੂਲਾਂ ਤੇ ਕਾਲਜਾਂ ਦੇ 10th ਤੇ 12th ਦੇ ਜਿਹੜੇ topper ਆਏ ਬੱਚੇ ਆ, ਉਹਨਾਂ ਨੂੰ ਅਸੀਂ ਬੁਲਾਇਆ ਹੈ ਵਿਦ ਪੇਰੈਂਟਸ। ਤੇ ਇਸ ਵਿੱਚ ਇਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਸਾਡੇ ਕੋਲ ਜੋ ਚੀਫ ਗੈਸਟ ਪਹੁੰਚ ਰਹੇ ਨੇ, ਉਹਦੇ ਵਿੱਚ ਸ਼੍ਰੀ ਅਵਿਨਾਸ਼ ਚੋਪੜਾ ਜੀ, ਪੰਜਾਬ ਕੇਸਰੀ ਗਰੁੱਪ ਐਡੀਟਰ, ਸ਼੍ਰੀ ਹਿਮਾਂਸ਼ੂ ਅਗਰਵਾਲ ਜੀ, IAS deputy commissioner, Shrimati Dhanpreet Kaur, IPS, commissioner of police, ਇਹ ਸਾਡੇ ਉੱਥੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚ ਰਹੇ ਨੇ। ਹੋਰ ਬਹੁਤ ਸਾਰੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨਾਲ ਰਾਜਨੀਤਿਕ ਜਿਹੜੇ ਲੋਕ ਨੇ, ਉਹ ਸਾਰੇ ਇਹਨਾਂ ਬੱਚਿਆਂ ਨੂੰ ਸਨਮਾਨ ਕਰਨ ਦੇ ਲਈ ਪਹੁੰਚ ਰਹੇ ਨੇ। ਹਰ ਸਾਲ ਦੀ ਤਰ੍ਹਾਂ ਜਿਵੇਂ ਇਹਨਾਂ ਬੱਚਿਆਂ ਦਾ ਸਨਮਾਨ ਕੀਤਾ ਜਾਂਦਾ ਹੈ, ਉਹਦੇ ਨਾਲ ਨਾਲ ਅਸੀਂ ਕੁਝ ਐਸੀਆਂ ਸ਼ਖਸੀਅਤਾਂ ਦਾ ਵੀ ਸਨਮਾਨ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਦੇਸ਼ ਲਈ ਕੁਝ ਚੰਗਾ ਕੀਤਾ ਜਾਂ ਸਮਾਜ ਦੇ ਲਈ ਕੋਈ ਚੰਗਾ ਕੀਤਾ, ਕੋਈ ਸ਼ਹਿਰ ਦੇ ਲਈ ਚੰਗਾ ਕੀਤਾ, ਉਹਨਾਂ ਦਾ ਵੀ ਅਸੀਂ ਜੋ ਉੱਥੇ ਜਿਹੜਾ ਸਨਮਾਨ ਹੈ ਕਰਦੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਜਾਵੇ ਕਿ ਜੇ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਾਨੂੰ ਵੀ ਇਹਦਾ ਸਨਮਾਨ ਮਿਲੇਗਾ। ਤੇ ਮੈਂ ਸਭ ਨੂੰ ਖੁੱਲ੍ਹਾ ਸੱਦਾ ਦਿੰਦਾ ਕਿ ਤੁਸੀਂ ਸਾਡੇ ਨਾਲ ਆ ਕੇ ਇਹਨਾਂ ਬੱਚਿਆਂ ਦਾ ਜਿਹੜਾ ਸਨਮਾਨ ਹੈ ਆ ਕੇ ਮਿਲ ਕੇ ਕਰੋ। ਇਹ All India human rights ਤੇ Agaaz NGO ਜਿਹੜੇ ਆ ਸਾਰੇ ਵੀਰ ਤੁਹਾਡੇ ਨਾਲ ਮਿਲ ਕੇ ਹੀ ਇਹਨਾਂ ਬੱਚਿਆਂ ਦਾ ਜਿਹੜਾ ਸਨਮਾਨ ਕਰਨਗੇ। ਤੁਸੀਂ ਵੀ ਟਾਈਮ ਤੇ ਆ ਕੇ ਉੱਥੇ ਪਹੁੰਚੋ ਤੇ ਇਹਨਾਂ ਦਾ ਸਨਮਾਨ ਕਰੋ।
ਕਿੰਨੇ ਕੁ ਸਾਲ ਤੋਂ ਇਹ ਉਪਰਾਲਾ ਚੱਲ ਰਿਹਾ?
ਪਿਛਲੇ 5 ਸਾਲ ਤੋਂ ਅਸੀਂ ਹਰ ਸਾਲ ਜਿਹੜੇ ਬੱਚੇ ਆਉਂਦੇ ਆ, ਉਹਨਾਂ ਨੂੰ ਅਸੀਂ ਸਨਮਾਨ ਦਿੰਦੇ ਆ। ਤੇ ਹੁਣ ਤੇ ਇੱਦਾਂ ਹੋ ਜਾਂਦਾ ਕਿ ਜਦੋਂ ਬੱਚੇ ਆ ਜਾਂਦੇ ਆ ਉਹਨਾਂ ਦੇ ਰਿਜ਼ਲਟ, ਤੇ ਸਾਨੂੰ ਪਰਸਨਲ ਤੌਰ ਤੇ ਉਹਨਾਂ ਦੇ ਮੈਸੇਜ ਆਉਣ ਲੱਗ ਪੈਂਦੇ ਆ ਬਈ ਮੇਰੇ 92% ਆਏ, ਮੇਰੇ 95 ਆਏ ਆ। ਫਿਰ ਅਸੀਂ ਉਹ ਸਾਰਿਆਂ ਦੀ ਡਿਊਟੀ ਲਗਾ ਦਿੰਦੇ ਕਿ ਆਪਣੇ ਨੀਅਰ ਡੀਅਰ ਦੇਖੋ, ਜਿੱਥੇ ਜਿੱਥੇ ਤੁਹਾਡੇ ਕੋਈ ਇੱਦਾਂ ਦੇ ਬੱਚੇ ਆਏ ਆ, ਉਹਨਾਂ ਦਾ ਸਨਮਾਨਿਤ ਕਰਨ ਲਈ ਉਹਨਾਂ ਦੀਆਂ ਲਿਆਓ ਸਾਡੇ ਕੋਲ ਡਿਟੇਲਾਂ, ਅਸੀਂ ਉਹਨਾਂ ਦਾ ਸਨਮਾਨ ਕਰਾਂਗੇ ਤੇ ਫਿਰ ਉਹ ਅਸੀਂ ਸਨਮਾਨ ਕਰਾਂਗੇ।
ਇਕੱਲੇ ਜਲੰਧਰ ਤੋਂ ਹੈ, ਜਲੰਧਰ ਤੋਂ ਬਾਹਰੋਂ ਵੀ ਆਣੇ ਆ ਬੱਚੇ?
ਜਲੰਧਰ ਤੋਂ ਬਾਹਰ ਵੀ ਕੋਈ ਆਉਂਦਾ ਤਾਂ ਸਾਨੂੰ ਕੋਈ ਨਹੀਂ ਹੁੰਦਾ, ਪਰ ਇਸ ਵਾਰੀ ਅਸੀਂ ਨਾ ਵੱਖਰੇ ਵੱਖਰੇ ਸਕੂਲਾਂ 'ਚ ਆਪ ਜਾ ਕੇ, ਉਹਨਾਂ ਦੇ ਪ੍ਰਿੰਸੀਪਲ ਵੀ ਆ ਰਹੇ ਆ ਜਿਹੜੇ ਕਿ ਅਸੀਂ ਬੁਲਾਏ ਆ। ਹਰ ਸਕੂਲ 'ਚੋਂ ਪੰਜ ਪੰਜ, ਛੇ ਛੇ ਬੱਚੇ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਆਉਣ, ਨਾਲ ਉਹਨਾਂ ਦੇ ਪ੍ਰਿੰਸੀਪਲ ਵੀ ਆਉਣ, ਉਹਨਾਂ ਦੀ ਜਿਹੜੀ ਉੱਥੇ ਦੀ ਹੋਰ ਵੀ ਮੈਨੇਜਮੈਂਟ ਹੈ ਉਹਨਾਂ ਨੂੰ ਬੁਲਾਇਆ। ਜਦੋਂ ਅਸੀਂ ਉਹਨਾਂ ਬੱਚਿਆਂ ਦਾ ਸਨਮਾਨ ਕਰਾਂਗੇ, ਉਹ ਪੂਰੇ ਸਕੂਲ ਦੇ ਬੱਚੇ ਖੜੇ ਕਰਕੇ, ਨਾਲ ਉਹਨਾਂ ਦੇ ਪ੍ਰਿੰਸੀਪਲ ਜਾਂ ਉਹਨਾਂ ਦੇ ਪ੍ਰਸ਼ਾਸਨ ਦੇ ਵੀ ਨਾਲ ਖੜੇ ਕਰਕੇ, ਨਾਲ ਜਿਹੜੇ ਵੀਆਈਪੀ ਨਾਲ ਨਾਲ ਅਸੀਂ ਖੜੇ ਹੋ ਕੇ ਉਹਨਾਂ ਬੱਚਿਆਂ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਵੇ।
ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ, ਸਕੂਲ ਵਾਲਿਆਂ ਨੂੰ ਚਾਹੀਦਾ ਕਰਨਾ?
ਜ਼ਰੂਰੀ। ਦੇਖੋ, ਅੱਜ ਕੱਲ੍ਹ ਤੇ ਵੈਸੇ ਕਾਫੀ ਹੋ ਗਿਆ ਕਿ ਸਕੂਲਾਂ 'ਚ ਵੀ ਹੋ ਰਿਹਾ ਤੇ ਵੈਸੇ ਵੀ ਪ੍ਰਸ਼ਾਸਨ ਕਰ ਰਹੀ ਹੈ, ਸਰਕਾਰ ਵੱਲੋਂ ਵੀ ਕਈ ਹੁੰਦਾ, ਪਰ ਇਹ ਆ ਵੀ ਇਹ ਜਦੋਂ ਉਪਰਾਲੇ ਇਦਾਂ ਦੇ ਕਰਦੇ ਆ, ਜੋ ਹਾਲਾਤ ਇਸ ਵੇਲੇ ਪੰਜਾਬ 'ਚ ਹੋ ਗਏ ਆ, ਨੌਜਵਾਨ ਜਾਂ ਬੱਚੇ ਨਸ਼ੇ ਦੇ ਵਿੱਚ ਧੱਸੇ ਜਾ ਰਹੇ ਆ। ਤੁਸੀਂ ਦੇਖੋ, ਰੋਜ਼ ਮਾਵਾਂ ਦੇ ਜਵਾਨ ਪੁੱਤਰ ਜਿਹੜੇ ਆ ਉਹ ਨਸ਼ੇ ਕਰਕੇ ਮੌਤ ਦੇ ਮੂੰਹ 'ਚ ਜਾ ਰਹੇ ਆ। ਉਹਦੇ ਲਈ ਸਭ ਤੋਂ ਵਧੀਆ ਕਿ ਅਸੀਂ ਬੱਚਿਆਂ ਦਾ, ਇਦਾਂ ਦੇ ਬੱਚਿਆਂ ਦਾ ਸਨਮਾਨ ਕਰੀਏ ਜਿਨ੍ਹਾਂ ਨੇ ਦੇਸ਼ ਲਈ ਜਾਂ ਆਪਣੇ ਲਈ ਜਾਂ ਕੋਈ ਸਕੂਲਾਂ ਕਾਲਜਾਂ 'ਚ topper ਕੀਤਾ ਜਾਂ ਕਿਸੇ ਨੇ ਕੋਈ ਮਤਲਬ ਸਪੋਰਟਸ ਦੇ ਵਿੱਚ topper ਕੀਤਾ, ਉਹਨਾਂ ਬੱਚਿਆਂ ਦਾ ਜਿਹੜਾ ਉਹ ਸਨਮਾਨ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਤੇ ਉਹ ਜਿਹੜੇ ਗਲਤ ਕੰਮ ਦੇ ਵਾਲੇ ਪਾਸੇ ਨਾ ਜਾਣ। ਹੁਣ ਸਾਡੇ ਕੋਲ ਇਸ ਵਾਰੀ ਇੱਕ ਬੱਚਾ ਆਇਆ ਜੋ ਗੋਲਡ ਮੈਡਲਿਸਟ ਹੈ, 17 ਸਾਲ ਦਾ ਬੱਚਾ, ਬਹੁਤ ਗਰੀਬ ਘਰ ਦਾ ਵੀ ਹੈ। ਉਹ ਖੇਲੋ ਇੰਡੀਆ ਖੇਲੋ ਦੇ ਵਿੱਚ ਜਿੱਤ ਗਿਆ ਗੋਲਡ ਮੈਡਲ। ਉਹਨੂੰ ਅਸੀਂ ਸਪੈਸ਼ਲ ਬੁਲਾਇਆ ਵੀ ਉਹਦਾ ਵੀ ਜਿਹੜਾ ਸਨਮਾਨ ਹੈ ਅਸੀਂ ਉੱਥੇ ਕਰ ਰਹੇ ਹਾਂ। ਜਿਮਨਾਸਟਿਕ ਦੇ ਵਿੱਚ ਉਹਨੇ ਗੋਲਡ ਮੈਡਲ ਜਿੱਤਿਆ।
ਓਕੇ।